ਗੁਰਸ਼ਰਨ ਸਿੰਘ ਜਿਹੜੇ ਗੁਰਸ਼ਰਨ ਸਿੰਘ ਪ੍ਰਿੰਸ, ਉਹਨਾਂ ਨੇ ਪਿਛਲੇ ਦਿਨੀ ਸਰੈਂਡਰ ਕੀਤਾ ਸੀ ਅਦਾਲਤ ਵਿੱਚ, ਜਿੱਥੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਸੀ। ਇਹਦੇ ਵਿੱਚ ਕੁਝ ਖੁਲਾਸੇ ਜ਼ਰੂਰ ਹੋਏ ਨੇ, ਜਿੱਦਾਂ ਕਿ ਐਕਸੀਡੈਂਟ ਵਾਲੇ ਦਿਨ ਉਹਨਾਂ ਨੇ ਆਪਣੀ ਗੱਡੀ ਜਿਹੜੀ ਸੀ ਗੁਰਦੁਆਰਾ ਸਾਹਿਬ ਵਿੱਚ ਪਾਰਕ ਕੀਤੀ ਸੀ। ਉਸ ਤੋਂ ਬਾਅਦ ਉਹ ਘਰ ਚਲਾ ਗਿਆ। ਘਰ ਜਾਣ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਰਿਚੀ ਕੇਪੀ ਜਿਹੜਾ ਸੀਗਾ ਉਹ ਉਸ ਗੱਡੀ ਵਿੱਚ ਮੌਜੂਦ ਸੀਗਾ, ਜਿਸ ਦਾ ਕਿ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਉਸਨੇ ਆਪਣੇ ਦੋਸਤ ਨੂੰ ਫੋਨ ਕੀਤਾ, ਜਿਹੜਾ ਜਸਮੀਤ ਸੀਗਾ ਉਸ ਨੂੰ ਫੋਨ ਕੀਤਾ। ਉਹ ਉਸ ਨੂੰ ਲੈ ਕੇ ਤਰਨਜੀਤ ਜਿਹੜਾ ਉਹਦਾ ਬ੍ਰਦਰ ਇਨ ਲਾ ਸੀਗਾ ਉਹਦੇ ਘਰ ਲੈ ਕੇ ਗਿਆ, ਉੱਥੇ ਛੱਡ ਦਿੱਤਾ, ਜੋ ਲੁਧਿਆਣੇ ਵਿੱਚ ਰਹਿੰਦਾ ਸੀਗਾ। ਲੁਧਿਆਣੇ ਤੋਂ ਬਾਅਦ ਜਿਹੜਾ ਤਰਨਜੀਤ ਸੀਗਾ ਉਸ ਨੂੰ ਲੈ ਕੇ ਦਿੱਲੀ ਚਲਾ ਗਿਆ ਆਪਣੇ ਸਸੁਰਾਲ, ਉੱਥੇ ਕੁਝ ਦਿਨ ਰਿਹਾ। ਜਦੋਂ ਉਹਨੂੰ ਪਤਾ ਲੱਗਾ ਕਿ ਪੁਲਿਸ ਉਹਦੀ ਭਾਲ ਦੇ ਵਿੱਚ ਦਿੱਲੀ ਪਹੁੰਚ ਰਹੀ ਹੈ ਤਾਂ ਉਸਨੇ ਉਹਨਾਂ ਨੂੰ ਇੱਥੇ ਹਜੇ ਕੋਈ ਅਟਕੀ ਪਈ ਹੈ ਪੁਲਿਸ ਦੀ। ਇਹ ਸਾਰੀਆਂ ਚੀਜ਼ਾਂ ਹਜੇ ਹੋਰ ਵੀ ਇਹਦੇ ਵਿੱਚ ਕਈ ਖੁਲਾਸੇ ਹੋਣੇ ਨੇ। ਇਹਨਾਂ 75 ਦਿਨਾਂ ਦੇ ਵਿੱਚ ਕਿੱਥੇ ਕਿੱਥੇ ਰਿਹਾ, ਕਿਹੜੀ ਕਿਹੜੀ ਜਗ੍ਹਾ 'ਚ ਉਹਨੇ ਸ਼ਰਨ ਲਈ, ਕਿਹਨੇ ਕਿਹਨੇ ਉਸਦਾ ਸਾਥ ਦਿੱਤਾ, ਇਹ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਹਜੇ ਪੁਲਿਸ ਕੋਲ ਲੈਣੇ ਬਾਕੀ ਨੇ। ਔਰ ਇਸੇ ਸੁਣਨ ਦੇ ਵਿੱਚ ਅੱਜ ਪੁਲਿਸ ਉਸ ਨੂੰ ਦੁਬਾਰਾ ਕੋਰਟ ਵਿੱਚ ਪੇਸ਼ ਕਰੇਗੀ ਔਰ ਦੁਬਾਰਾ ਰਿਮਾਂਡ ਜਿਹੜਾ ਹੈਗਾ ਉਹ ਹਾਸਲ ਕਰਨ ਦੀ ਕੋਸ਼ਿਸ਼ ਕਰੇਗੀ ਪੁਲਿਸ। ਜੀ ਭਾਵਨਾ।
ਧੰਨਵਾਦ ਤਮਾਮ ਜਾਣਕਾਰੀ ਲਈ। ਇਸੇ ਮੇਰੇ ਸਹਿਯੋਗੀ ਸੁਰਿੰਦਰ, ਜਿਨ੍ਹਾਂ ਨੇ ਤਮਾਮ ਜਾਣਕਾਰੀ ਦਿੱਤੀ ਕਿ ਰਿਚੀ ਕੇਪੀ ਨੂੰ ਟੱਕਰ ਮਾਰਨ ਵਾਲੇ ਮੁੱਖ ਦੋਸ਼ੀ ਪ੍ਰਿੰਸ ਨੂੰ ਅੱਜ ਮੁੜ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ ਤੇ 2 ਦਿਨ ਦਾ ਰਿਮਾਂਡ ਉਸ ਦਾ ਖਤਮ ਹੋ ਚੁੱਕਾ, ਤਾਂ ਹੋ ਸਕਦਾ ਕਿ ਅੱਜ ਪੁਲਿਸ ਫਿਰ ਤੋਂ ਰਿਮਾਂਡ ਜਿਹੜਾ ਉਹ ਲਵੇ ਅਤੇ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਵੀ ਜਿਹੜੀ ਜਤਾਈ ਜਾ ਰਹੀ ਹੈ। ਤੇ ਕੱਲ ਹੀ ਜਿਵੇਂ ਮੇਰੇ ਸਹਿਯੋਗੀ ਦੇ ਵੱਲੋਂ ਦੱਸਿਆ ਗਿਆ ਕਿ ਰਿਮਾਂਡ ਦੇ ਵਿੱਚ ਦੱਸਿਆ ਗਿਆ ਕਿ ਕਈ ਥਾਵਾਂ ਤੇ ਲੁਕਿਆ ਸੀਗਾ ਦੋਸ਼ੀ, ਕਈ ਥਾਵਾਂ ਤੇ ਗਿਆ ਸੀਗਾ। ਜਦੋਂ ਉਸਦੇ ਵੱਲੋਂ ਦੱਸਿਆ ਗਿਆ ਕਿ ਇੱਕ ਧਾਰਮਿਕ ਜਗ੍ਹਾ ਦੇ ਬਾਹਰ ਗੱਡੀ ਖੜੀ ਕਰ ਦਿੱਤੀ ਗਈ ਹੈ ਤੇ ਫਿਰ ਆਪਣੇ ਘਰ ਚਲਾ ਗਿਆ। ਜਦੋਂ ਰਾਤ ਨੂੰ ਉਸ ਨੂੰ ਪਤਾ ਲੱਗਾ ਕਿ ਮਹਿੰਦਰ ਸਿੰਘ ਕੇਪੀ ਦਾ ਪੁੱਤਰ ਸੀ ਰਿਚੀ ਕੇਪੀ, ਜਿਸ ਦੀ ਗੱਡੀ ਨੂੰ ਉਸ ਦੇ ਵੱਲੋਂ ਟੱਕਰ ਮਾਰੀ ਗਈ ਤਾਂ ਉਸ ਦੀ ਮੌਤ ਹੋ ਗਈ ਆ। ਉਸ ਤੋਂ ਬਾਅਦ ਫਿਰ ਉਸਨੇ ਆਪਣੇ ਇੱਕ ਦੋਸਤ ਨੂੰ ਫੋਨ ਕੀਤਾ, ਦੋਸਤ ਨੂੰ ਫੋਨ ਕਰਕੇ ਉਹ ਲੁਧਿਆਣੇ ਚਲਾ ਗਿਆ। ਇਸ ਤਰ੍ਹਾਂ ਫਿਰ ਉਹ ਅੱਗੇ ਅੰਬਾਲੇ ਗਿਆ, ਫਿਰ ਦਿੱਲੀ ਵਿੱਚ ਵੀ ਗਿਆ, ਦਿੱਲੀ 'ਚ ਜਾ ਕੇ ਲੁਕ ਗਿਆ, ਰਿਸ਼ਤੇਦਾਰਾਂ ਦੇ ਘਰ ਚਲਾ ਗਿਆ ਤੇ ਰਿਸ਼ਤੇਦਾਰ ਦੇ ਘਰ ਜਾ ਕੇ ਲੁਕ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਲਗਾਤਾਰ ਛਾਪੇਮਾਰੀ ਜਿਹੜੀ ਆ ਕੀਤੀ ਗਈ ਆ। ਲਗਾਤਾਰ ਕਈ ਥਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ ਤੇ ਦਿੱਲੀ ਦੀ ਆ ਵੀ ਕਈ ਥਾਵਾਂ ਦੇ ਵਿੱਚ ਪੁਲਿਸ ਦੇ ਵੱਲੋਂ ਜਾ ਕੇ ਜਿੱਥੇ ਸ਼ੱਕ ਸੀ ਉਸੇ ਰਿਸ਼ਤੇਦਾਰ ਦੇ ਉੱਥੇ ਜਾ ਕੇ ਵੀ ਪੁਲਿਸ ਦੇ ਵੱਲੋਂ ਛਾਪੇਮਾਰੀ ਜਿਹੜੀ ਆ ਕੀਤੀ ਗਈ ਹੈ। ਲਗਾਤਾਰ ਪੁਲਿਸ ਇਸ ਆਰੋਪੀ ਦੀ, ਇਸ ਦੋਸ਼ੀ ਦੀ ਭਾਲ ਜਿਹੜੀ ਆ ਉਹ ਕਰ ਰਹੀ ਸੀਗੀ ਤੇ ਪਰ ਇਸ ਦੇ ਵੱਲੋਂ 2 ਦਿਨ ਪਹਿਲਾਂ ਹੀ ਖੁਦ ਸਰੈਂਡਰ ਜਿਹੜਾ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਅਤੇ ਇਸ ਮੁੱਖ ਦੋਸ਼ੀ ਦਾ ਪ੍ਰਿੰਸ, ਜਿਸ ਦੇ ਵੱਲੋਂ ਜਲੰਧਰ ਦੇ ਮਾਡਲ ਟਾਊਨ ਮਾਤਾ ਰਾਣੀ ਚੌਂਕ 'ਚ ਤੇਜ਼ ਰਫ਼ਤਾਰ ਗੱਡੀ ਦੇ ਨਾਲ ਰਿਚੀ ਕੇਪੀ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ ਗਈ ਸੀਗੀ ਅਤੇ ਰਿਚੀ ਕੇਪੀ ਦੀ ਮੌਤ ਹੋ ਗਈ ਸੀ ਤੇ ਇੱਕ ਹੋਰ ਵਿਅਕਤੀ ਜੋ ਦੋ ਗੱਡੀਆਂ ਨੂੰ ਟੱਕਰ ਮਾਰੀ ਗਈ ਸੀਗੀ, ਉਹ ਜ਼ਖਮੀ ਹੋ ਗਿਆ ਸੀਗਾ, ਜਿਸ ਤੋਂ ਬਾਅਦ ਇਹ ਫਰਾਰ ਹੋ ਗਿਆ ਸੀ, ਤੁਰੰਤ ਫਰਾਰ ਹੋਇਆ ਸੀਗਾ। ਲਗਾਤਾਰ ਪੁਲਿਸ ਇਸ ਦੀ ਭਾਲ ਕਰ ਰਹੀ ਸੀ, ਇਸ ਦਾ ਪਿੱਛਾ ਕਰ ਰਹੀ ਸੀ ਤੇ ਫਿਰ ਇਸ ਦੇ ਵੱਲੋਂ ਜਿਹੜਾ ਸਰੈਂਡਰ ਕੀਤਾ ਗਿਆ ਤੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਅੱਜ ਫਿਰ ਤੋਂ ਇਸ ਨੂੰ ਅਦਾਲਤ ਦੇ ਵਿੱਚ ਮੁੜ ਤੋਂ ਅੱਜ ਪ੍ਰਿੰਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਤੇ ਹੋ ਸਕਦਾ ਇਸ ਦਾ ਰਿਮਾਂਡ ਵੀ ਜਿਹੜਾ ਹਾਸਲ ਕੀਤਾ ਜਾਵੇ ਤੇ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਵੀ ਜਿਹੜੀ ਆ ਉਹ ਜਤਾਈ ਜਾ ਰਹੀ ਹੈ। ਰਿਚੀ ਕੇਪੀ ਨੂੰ ਟੱਕਰ ਮਾਰਨ ਵਾਲਾ ਮੁੱਖ ਦੋਸ਼ੀ ਪ੍ਰਿੰਸ, ਉਸ ਦਾ ਅੱਜ ਰਿਮਾਂਡ ਖਤਮ ਹੋ ਜਾਣਾ ਤਾਂ ਮੁੜ ਅਦਾਲਤ ਦੇ ਵਿੱਚ ਉਸ ਨੂੰ ਅੱਜ ਪੇਸ਼ ਕੀਤਾ ਜਾਣਾ। ਤੋਂ 2 ਦਿਨ ਪਹਿਲਾਂ ਹੀ ਉਸ ਦੇ ਵੱਲੋਂ ਸਰੈਂਡਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਸੀ ਅਤੇ 2 ਦਿਨ ਦਾ ਉਸਦਾ ਰਿਮਾਂਡ ਹਾਸਲ ਕੀਤਾ ਗਿਆ ਸੀ। ਤਾਂ ਅੱਜ ਉਸਦਾ ਰਿਮਾਂਡ ਖਤਮ ਹੋ ਜਾਣਾ ਤਾਂ ਮੁੜ ਤੋਂ ਉਸ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਤੇ ਹੋ ਸਕਦਾ ਫਿਰ ਤੋਂ ਪੁਲਿਸ ਉਸਦਾ ਰਿਮਾਂਡ ਜਿਹੜਾ ਹਾਸਲ ਕਰੇ ਤੇ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ ਸੀ, ਇਸ ਦੇ ਵਿੱਚ ਵੱਡੇ ਖੁਲਾਸੇ ਵੀ ਜਿਹੜੇ ਆ ਉਹ ਹੋ ਸਕਦੇ ਆ। ਤੇ ਇਸ ਬਾਰੇ ਪੂਰੀ ਜਿਹੜੀ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਸੁਰਿੰਦਰ। ਸੁਰਿੰਦਰ, ਕੀ ਕੁਝ ਜਾਣਕਾਰੀ ਹੈ ਕਿ ਅੱਜ ਰਿਮਾਂਡ ਖਤਮ ਹੋ ਜਾਣਾ, ਅੱਜ ਮੁੱਖ ਦੋਸ਼ੀ ਜੋ ਕਿ ਪ੍ਰਿੰਸ, ਜਿਸ ਦੇ ਵੱਲੋਂ 2 ਦਿਨ ਪਹਿਲਾਂ ਹੀ ਸਰੈਂਡਰ ਕੀਤਾ ਗਿਆ ਸੀ ਤੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਸੀ, ਰਿਮਾਂਡ ਹਾਸਲ ਕੀਤਾ ਗਿਆ ਸੀ, ਤਾਂ ਅੱਜ ਮੁੜ ਤੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਪ੍ਰਿੰਸ ਨੂੰ।
ਮਹਿੰਦਰ ਸਿੰਘ ਕੇਪੀ ਸਾਬਕਾ ਸਾਂਸਦ ਜਿਹੜੇ ਰਹੇ ਨੇ, ਉਹਨਾਂ ਦੇ ਬੇਟੇ ਦਾ ਐਕਸੀਡੈਂਟ ਦੇ ਵਿੱਚ ਅਕਾਲ ਚਲਾਣਾ ਹੋ ਜਾਂਦਾ। ਉਸ ਦੇ ਮੁੱਖ ਦੋਸ਼ੀ ਜਿਹੜੇ ਸੀ ਗੁਰਸ਼ਰਨ ਸਿੰਘ ਪ੍ਰਿੰਸ, ਉਹਨਾਂ ਨੇ ਪਿਛਲੇ ਦਿਨੀ ਸਰੈਂਡਰ ਕੀਤਾ ਸੀ ਅਦਾਲਤ ਵਿੱਚ, ਜਿੱਥੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਸੀ। ਇਹਦੇ ਵਿੱਚ ਕੁਝ ਖੁਲਾਸੇ ਜ਼ਰੂਰ ਹੋਏ ਨੇ, ਜਿੱਦਾਂ ਕਿ ਐਕਸੀਡੈਂਟ ਵਾਲੇ ਦਿਨ ਉਹਨਾਂ ਨੇ ਆਪਣੀ ਗੱਡੀ ਜਿਹੜੀ ਸੀ ਗੁਰਦੁਆਰਾ ਸਾਹਿਬ ਵਿੱਚ ਪਾਰਕ ਕੀਤੀ ਸੀ। ਉਸ ਤੋਂ ਬਾਅਦ ਉਹ ਘਰ ਚਲਾ ਗਿਆ। ਘਰ ਜਾਣ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਰਿਚੀ ਕੇਪੀ ਜਿਹੜਾ ਸੀਗਾ ਉਹ ਉਸ ਗੱਡੀ ਵਿੱਚ ਮੌਜੂਦ ਸੀਗਾ, ਜਿਸਦਾ ਕਿ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਉਸਨੇ ਆਪਣੇ ਦੋਸਤ ਨੂੰ ਫੋਨ ਕੀਤਾ, ਜਿਹੜਾ ਜਸਮੀਤ ਸੀਗਾ, ਉਸ ਨੂੰ ਫੋਨ ਕੀਤਾ। ਉਹ ਉਸ ਨੂੰ ਲੈ ਕੇ ਤਰਨਜੀਤ ਜਿਹੜਾ ਉਹਦਾ ਬ੍ਰਦਰ ਇਨ ਲਾ ਸੀਗਾ, ਉਹਦੇ ਘਰ ਲੈ ਕੇ ਗਿਆ, ਉੱਥੇ ਛੱਡ ਦਿੱਤਾ, ਜੋ ਲੁਧਿਆਣੇ ਵਿੱਚ ਰਹਿੰਦਾ ਸੀਗਾ। ਲੁਧਿਆਣੇ ਤੋਂ ਬਾਅਦ ਜਿਹੜਾ ਤਰਨਜੀਤ ਸੀਗਾ, ਉਸ ਨੂੰ ਲੈ ਕੇ ਦਿੱਲੀ ਚਲਾ ਗਿਆ ਆਪਣੇ ਸਸੁਰਾਲ।
ਉੱਥੇ ਕੁਝ ਦਿਨ ਰਿਹਾ। ਜਦੋਂ ਉਹਨੂੰ ਪਤਾ ਲੱਗਾ ਕਿ ਪੁਲਿਸ ਉਹਦੀ ਭਾਲ ਦੇ ਵਿੱਚ ਦਿੱਲੀ ਪਹੁੰਚ ਰਹੀ ਹੈ ਤਾਂ ਉਸਨੇ ਉਹਨਾਂ ਨੂੰ ਇੱਥੇ ਹਜੇ ਕੋਈ ਅਟਕੀ ਪਈ ਹੈ ਪੁਲਿਸ ਦੀ। ਇਹ ਸਾਰੀਆਂ ਚੀਜ਼ਾਂ ਹਜੇ ਹੋਰ ਵੀ ਇਹਦੇ ਵਿੱਚ ਕਈ ਖੁਲਾਸੇ ਹੋਣੇ ਨੇ। ਇਹਨਾਂ 75 ਦਿਨਾਂ ਦੇ ਵਿੱਚ ਕਿੱਥੇ ਕਿੱਥੇ ਰਿਹਾ, ਕਿਹੜੀ ਕਿਹੜੀ ਜਗ੍ਹਾ 'ਚ ਉਹਨੇ ਸ਼ਰਨ ਲਈ, ਕਿਹਨੇ ਕਿਹਨੇ ਉਸਦਾ ਸਾਥ ਦਿੱਤਾ, ਇਹ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਹਜੇ ਪੁਲਿਸ ਕੋਲ ਲੈਣੇ ਬਾਕੀ ਨੇ। ਔਰ ਇਸੇ ਸੰਦਰਭ ਦੇ ਵਿੱਚ ਅੱਜ ਪੁਲਿਸ ਉਸ ਨੂੰ ਦੁਬਾਰਾ ਕੋਰਟ ਵਿੱਚ ਪੇਸ਼ ਕਰੇਗੀ ਔਰ ਦੁਬਾਰਾ ਰਿਮਾਂਡ ਜਿਹੜਾ ਹੈਗਾ ਉਹ ਹਾਸਲ ਕਰਨ ਦੀ ਕੋਸ਼ਿਸ਼ ਕਰੇਗੀ ਪੁਲਿਸ। ਜੀ ਭਾਵਨਾ।
ਧੰਨਵਾਦ ਤਮਾਮ ਜਾਣਕਾਰੀ ਲਈ। ਇਸੇ ਮੇਰੇ ਸਹਿਯੋਗੀ ਸੁਰਿੰਦਰ, ਜਿਨ੍ਹਾਂ ਨੇ ਤਮਾਮ ਜਾਣਕਾਰੀ ਦਿੱਤੀ ਕਿ ਰਿਚੀ ਕੇਪੀ ਨੂੰ ਟੱਕਰ ਮਾਰਨ ਵਾਲੇ ਮੁੱਖ ਦੋਸ਼ੀ ਪ੍ਰਿੰਸ ਨੂੰ ਅੱਜ ਮੁੜ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ ਤੇ 2 ਦਿਨ ਦਾ ਰਿਮਾਂਡ ਉਸ ਦਾ ਖਤਮ ਹੋ ਚੁੱਕਾ, ਤਾਂ ਹੋ ਸਕਦਾ ਕਿ ਅੱਜ ਪੁਲਿਸ ਫਿਰ ਤੋਂ ਰਿਮਾਂਡ ਜਿਹੜਾ ਉਹ ਲਵੇ ਅਤੇ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਵੀ ਜਿਹੜੀ ਜਤਾਈ ਜਾ ਰਹੀ ਹੈ। ਤੇ ਕੱਲ ਹੀ ਜਿਵੇਂ ਮੇਰੇ ਸਹਿਯੋਗੀ ਦੇ ਵੱਲੋਂ ਦੱਸਿਆ ਗਿਆ ਕਿ ਰਿਮਾਂਡ ਦੇ ਵਿੱਚ ਦੱਸਿਆ ਗਿਆ ਕਿ ਕਈ ਥਾਵਾਂ ਤੇ ਲੁਕਿਆ ਸੀਗਾ ਦੋਸ਼ੀ, ਕਈ ਥਾਵਾਂ ਤੇ ਗਿਆ ਸੀਗਾ। ਜਦੋਂ ਉਸਦੇ ਵੱਲੋਂ ਦੱਸਿਆ ਗਿਆ ਕਿ ਇੱਕ ਧਾਰਮਿਕ ਜਗ੍ਹਾ ਦੇ ਬਾਹਰ ਗੱਡੀ ਖੜੀ ਕਰ ਦਿੱਤੀ ਗਈ ਹੈ ਤੇ ਫਿਰ ਆਪਣੇ ਘਰ ਚਲਾ ਗਿਆ। ਜਦੋਂ ਰਾਤ ਨੂੰ ਉਸ ਨੂੰ ਪਤਾ ਲੱਗਾ ਕਿ ਮਹਿੰਦਰ ਸਿੰਘ ਕੇਪੀ ਦਾ ਪੁੱਤਰ ਸੀ ਰਿਚੀ ਕੇਪੀ, ਜਿਸ ਦੀ ਗੱਡੀ ਨੂੰ ਉਸ ਦੇ ਵੱਲੋਂ ਟੱਕਰ ਮਾਰੀ ਗਈ ਤਾਂ ਉਸ ਦੀ ਮੌਤ ਹੋ ਗਈ ਆ। ਉਸ ਤੋਂ ਬਾਅਦ ਫਿਰ ਉਸਨੇ ਆਪਣੇ ਇੱਕ ਦੋਸਤ ਨੂੰ ਫੋਨ ਕੀਤਾ, ਦੋਸਤ ਨੂੰ ਫੋਨ ਕਰਕੇ ਉਹ ਲੁਧਿਆਣੇ ਚਲਾ ਗਿਆ। ਇਸ ਤਰ੍ਹਾਂ ਫਿਰ ਉਹ ਅੱਗੇ ਅੰਬਾਲੇ ਗਿਆ, ਫਿਰ ਦਿੱਲੀ ਵਿੱਚ ਵੀ ਗਿਆ, ਦਿੱਲੀ 'ਚ ਜਾ ਕੇ ਲੁਕ ਗਿਆ, ਰਿਸ਼ਤੇਦਾਰਾਂ ਦੇ ਘਰ ਚਲਾ ਗਿਆ ਤੇ ਰਿਸ਼ਤੇਦਾਰ ਦੇ ਘਰ ਜਾ ਕੇ ਲੁਕ ਗਿਆ। ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਲਗਾਤਾਰ ਛਾਪੇਮਾਰੀ ਜਿਹੜੀ ਆ ਕੀਤੀ ਗਈ ਆ, ਲਗਾਤਾਰ ਕਈ ਥਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ ਤੇ ਦਿੱਲੀ ਦੀ ਆ ਵੀ ਕਈ ਥਾਵਾਂ ਦੇ ਵਿੱਚ ਪੁਲਿਸ ਦੇ ਵੱਲੋਂ ਜਾ ਕੇ ਜਿੱਥੇ ਸ਼ੱਕ ਸੀ ਉੱਥੇ ਰਿਸ਼ਤੇਦਾਰ ਦੇ ਉੱਥੇ ਜਾ ਕੇ ਵੀ ਪੁਲਿਸ ਦੇ ਵੱਲੋਂ ਛਾਪੇਮਾਰੀ ਜਿਹੜੀ ਆ ਕੀਤੀ ਗਈ ਹੈ। ਲਗਾਤਾਰ ਪੁਲਿਸ ਇਸ ਆਰੋਪੀ ਦੀ, ਇਸ ਦੋਸ਼ੀ ਦੀ ਭਾਲ ਜਿਹੜੀ ਆ ਉਹ ਕਰ ਰਹੀ ਸੀਗੀ ਤੇ ਪਰ ਇਸ ਦੇ ਵੱਲੋਂ 2 ਦਿਨ ਪਹਿਲਾਂ ਹੀ ਖੁਦ ਸਰੰਡਰ ਜਿਹੜਾ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਅਤੇ ਇਸ ਮੁੱਖ ਦੋਸ਼ੀ ਦਾ ਪ੍ਰਿੰਸ, ਜਿਸ ਦੇ ਵੱਲੋਂ ਜਲੰਧਰ ਦੇ ਮਾਡਲ ਟਾਊਨ ਮਾਤਾ ਰਾਣੀ ਚੌਂਕ 'ਚ ਤੇਜ਼ ਰਫ਼ਤਾਰ ਗੱਡੀ ਦੇ ਨਾਲ ਰਿਚੀ ਕੇਪੀ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ ਗਈ ਸੀਗੀ ਅਤੇ ਰਿਚੀ ਕੇਪੀ ਦੀ ਮੌਤ ਹੋ ਗਈ ਸੀ ਤੇ ਇੱਕ ਹੋਰ ਵਿਅਕਤੀ ਜੋ ਦੋ ਗੱਡੀਆਂ ਨੂੰ ਟੱਕਰ ਮਾਰੀ ਗਈ ਸੀਗੀ ਉਹ ਜ਼ਖਮੀ ਹੋ ਗਿਆ ਸੀਗਾ, ਜਿਸ ਤੋਂ ਬਾਅਦ ਇਹ ਫਰਾਰ ਹੋ ਗਿਆ ਸੀ, ਤੁਰੰਤ ਫਰਾਰ ਹੋਇਆ ਸੀਗਾ। ਲਗਾਤਾਰ ਪੁਲਿਸ ਇਸ ਦੀ ਭਾਲ ਕਰ ਰਹੀ ਸੀ, ਇਸ ਦਾ ਪਿੱਛਾ ਕਰ ਰਹੀ ਸੀ ਤੇ ਫਿਰ ਇਸ ਦੇ ਵੱਲੋਂ ਜਿਹੜਾ ਸਰੈਂਡਰ ਕੀਤਾ ਗਿਆ ਤੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਅੱਜ ਫਿਰ ਤੋਂ ਇਸ ਨੂੰ ਅਦਾਲਤ ਦੇ ਵਿੱਚ ਮੁੜ ਤੋਂ ਅੱਜ ਪ੍ਰਿੰਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਤੇ ਹੋ ਸਕਦਾ ਇਸ ਦਾ ਰਿਮਾਂਡ ਵੀ ਜਿਹੜਾ ਹਾਸਲ ਕੀਤਾ ਜਾਵੇ ਤਾਂ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਵੀ ਜਿਹੜੀ ਆ ਉਹ ਜਤਾਈ ਜਾ ਰਹੀ ਹੈ।
Richi KayPee ਨੂੰ ਟੱਕਰ ਮਾਰਨ ਵਾਲਾ ਮੁੱਖ ਦੋਸ਼ੀ ਪ੍ਰਿੰਸ, ਉਸ ਦਾ ਅੱਜ ਰਿਮਾਂਡ ਖਤਮ ਹੋ ਜਾਣਾ ਤੋਂ ਮੁੜ ਅਦਾਲਤ ਦੇ ਵਿੱਚ ਉਸ ਨੂੰ ਅੱਜ ਪੇਸ਼ ਕੀਤਾ ਜਾਣਾ। ਤੋਂ 2 ਦਿਨ ਪਹਿਲਾਂ ਹੀ ਉਸ ਦੇ ਵੱਲੋਂ ਸਰੈਂਡਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਸੀ ਅਤੇ 2 ਦਿਨ ਦਾ ਉਸ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ। ਤਾਂ ਅੱਜ ਉਸ ਦਾ ਰਿਮਾਂਡ ਖਤਮ ਹੋ ਜਾਣਾ ਤਾਂ ਮੁੜ ਤੋਂ ਉਸ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਤੇ ਹੋ ਸਕਦਾ ਫਿਰ ਤੋਂ ਪੁਲਿਸ ਉਸ ਦਾ ਰਿਮਾਂਡ ਜਿਹੜਾ ਹਾਸਲ ਕਰੇ ਤੇ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ ਸੀ, ਇਸ ਦੇ ਵਿੱਚ ਵੱਡੇ ਖੁਲਾਸੇ ਵੀ ਜਿਹੜੇ ਆ ਉਹ ਹੋ ਸਕਦੇ ਆ। ਤੇ ਇਸ ਬਾਰੇ ਪੂਰੀ ਜਿਹੜੀ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਸੁਰਿੰਦਰ। ਸੁਰਿੰਦਰ, ਕੀ ਕੁਝ ਜਾਣਕਾਰੀ ਹੈ ਕਿ ਅੱਜ ਰਿਮਾਂਡ ਖਤਮ ਹੋ ਜਾਣਾ, ਅੱਜ ਮੁੱਖ ਦੋਸ਼ੀ ਜੋ ਕਿ ਪ੍ਰਿੰਸ, ਜਿਸ ਦੇ ਵੱਲੋਂ 2 ਦਿਨ ਪਹਿਲਾਂ ਹੀ ਸਰੈਂਡਰ ਕੀਤਾ ਗਿਆ ਸੀ ਤੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਸੀ, ਰਿਮਾਂਡ ਹਾਸਲ ਕੀਤਾ ਗਿਆ ਸੀ, ਤਾਂ ਅੱਜ ਮੁੜ ਤੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਪ੍ਰਿੰਸ ਨੂੰ?
ਮਹਿੰਦਰ ਸਿੰਘ ਕੇਪੀ ਸਾਬਕਾ ਸਾਂਸਦ ਜਿਹੜੇ ਰਹੇ ਨੇ, ਉਹਨਾਂ ਦੇ ਬੇਟੇ ਦਾ ਐਕਸੀਡੈਂਟ ਦੇ ਵਿੱਚ ਅਕਾਲ ਚਲਾਣਾ ਹੋ ਜਾਂਦਾ। ਉਸ ਦੇ ਮੁੱਖ ਦੋਸ਼ੀ ਜਿਹੜੇ ਸੀ ਗੁਰਸ਼ਰਨ ਸਿੰਘ, ਜਿਹੜੇ ਗੁਰਸ਼ਰਨ ਸਿੰਘ ਪ੍ਰਿੰਸ, ਉਹਨਾਂ ਨੇ ਪਿਛਲੇ ਦਿਨੀ ਸਰੈਂਡਰ ਕੀਤਾ ਸੀ ਅਦਾਲਤ ਵਿੱਚ, ਜਿੱਥੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਸੀ। ਇਹਦੇ ਵਿੱਚ ਕੁਝ ਖੁਲਾਸੇ ਜ਼ਰੂਰ ਹੋਏ ਨੇ, ਜਿੱਦਾਂ ਕਿ ਐਕਸੀਡੈਂਟ ਵਾਲੇ ਦਿਨ ਉਹਨਾਂ ਨੇ ਆਪਣੀ ਗੱਡੀ ਜਿਹੜੀ ਸੀ ਗੁਰਦੁਆਰਾ ਸਾਹਿਬ ਵਿੱਚ ਪਾਰਕ ਕੀਤੀ ਸੀ। ਉਸ ਤੋਂ ਬਾਅਦ ਉਹ ਘਰ ਚਲਾ ਗਿਆ। ਘਰ ਜਾਣ ਤੋਂ ਬਾਅਦ